ਇੰਗਲੈਂਡ ਦੇ ਵਿੱਚ ਇੱਕ ਭਾਈ ਸੀ, ਆਪਣੀ ਬੀਵੀ ਨੂੰ ਬੜਾ ਕੁੱਟਦਾ ਸੀ, ਆਪਣੀ ਵਾਈਫ ਨੂੰ, ਕਿਉਂਕਿ ਉਹਦੀ ਵਾਈਫ ਪ੍ਰਭੂ ਨੂੰ ਮੰਨਦੀ ਸੀ। ਸੁਣ ਲਾ ਮੇਰੀ ਭੈਣ, ਤੇਰੇ ਲਈ ਇਹ ਗਵਾਹੀ ਹੈ। ਉਹਨੂੰ ਕਹਿੰਦਾ ਸੀ, ਜੇ ਤੂੰ ਰਾਤ ਨੂੰ 9 ਵਜੇ ਤੋਂ ਬਾਅਦ, 9 ਵਜੇ ਉਸ ਭੈਣ ਦਾ ਚਰਚ ਬੰਦ ਹੁੰਦਾ ਸੀ, ਚਰਚ, ਕਹਿੰਦਾ ਜੇ 9 ਵਜੇ ਤੋਂ ਬਾਅਦ ਘਰੇ ਆਈ ਤੇ ਤੇਰੇ ਲਈ ਸਦਾ ਸਦਾ ਲਈ ਇਹ ਬੂਹੇ ਬੰਦ ਹੋ ਜਾਣੇ ਆ। ਉਹ ਭੈਣ ਹਮੇਸ਼ਾ ਬੰਦਗੀ ਤੇ ਜਾਂਦੀ ਸੀ, ਧਰਮੀ ਔਰਤ ਸੀ। ਉਹਨੇ ਬੰਦਗੀ ਤੇ ਜਾ ਜਾ ਕੇ ਆਪਣੇ ਪਤੀ ਲਈ ਦੁਆ ਕੀਤੀ। ਇੱਕ ਦਿਨ ਦੀ ਗੱਲ ਆ ਕਿ ਉਹਨਾਂ ਦੇ ਚਰਚ ਦੇ ਵਿੱਚ ਦੂਰੋਂ ਪਾਸਟਰ ਆਏ ਸੀ, ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਤੇ 9 ਵੱਜ ਕੇ 15 ਮਿੰਟ ਹੋ ਗਏ। ਉਹ ਜਦੋਂ ਵਾਪਸ ਗਈ, ਉਹਦਾ ਪਤੀ ਬੜਾ ਕਰੂਰ ਸੀ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਆਪਣੀ ਘਰ ਵਾਲੀ ਨੂੰ ਕਿਹਾ ਕਿ ਚੇਤੇ ਕਰ, ਮੈਂ ਤੈਨੂੰ ਕਿਹਾ ਸੀ ਕਿ ਜੇ ਤੂੰ 9 ਤੋਂ ਲੇਟ ਹੋਈ। ਐਡਾ ਕਰੂਰ ਬੰਦਾ ਸੀ ਉਹ, ਯਿਸੂ ਦਾ ਨਾਮ ਨਹੀਂ ਲੈਣ ਦਿੰਦਾ ਸੀ ਉਹਨੂੰ। ਔਰ ਉਹਨੇ ਉਹਦਾ ਬੈਗ ਉਹਨੂੰ ਫੜਾਇਆ ਤੇ ਕਹਿੰਦਾ, ਅੱਜ ਤੋਂ ਮੈਂ ਤੈਨੂੰ ਡਿਵੋਰਸ ਦੇਤਾ, ਤੈਨੂੰ ਮੈਂ ਤਲਾਕ ਦੇਤਾ ਏ, ਤੇ ਤੂੰ ਅੱਜ ਤੋਂ ਬਾਅਦ ਮੇਰੇ ਘਰ ਨਹੀਂ ਵੜਨਾ। ਇਸ ਔਰਤ ਨੇ ਐਦਾਂ ਬੈਗ ਫੜਿਆ, ਉਸ ਭਾਈ ਨੇ ਦਰਵਾਜ਼ਾ ਬੰਦ ਕਰਤਾ। ਇਹ ਔਰਤ ਉੱਥੇ ਹੀ ਥੜੇ ਤੇ ਲੰਮੇ ਪੈ ਗਈ, ਉੱਥੇ ਹੀ ਸੌਂ ਗਈ, ਆਪਣੇ ਘਰ ਦੇ ਬੂਹੇ ਅੱਗੇ ਸੌਂ ਗਈ। ਲੜ ਕੇ ਪੇਕੇ ਨਹੀਂ ਗਈ, ਉੱਥੇ ਹੀ ਸੌਂ ਗਈ। ਅਗਲੇ ਦਿਨ ਸਵੇਰ ਚੜ੍ਹੀ, ਉਹ ਭਾਈ ਨੇ ਦਰਵਾਜ਼ਾ ਖੋਲ੍ਹਿਆ, ਉਹਨੇ ਕਿਤੇ ਡਿਊਟੀ ਜਾਣਾ ਸੀ, ਉਹਨੇ ਵੇਖਿਆ ਮੇਰੀ ਘਰ ਵਾਲੀ ਇੱਥੇ ਸੁੱਤੀ ਪਈ। ਉਹਨੇ ਉਹਨੂੰ ਉਠਾਇਆ, ਕਹਿੰਦਾ, ਹੈਲੋ, ਮੈਂ ਤਾਂ ਤੈਨੂੰ ਰਾਤ ਤਲਾਕ ਦਿੱਤਾ ਏ ਤੇ ਤੈਨੂੰ ਮੈਂ ਘਰੋਂ ਕੱਢਿਆ ਏ, ਤੇ ਤੂੰ ਇੱਥੇ ਕੀ ਕਰਦੀ ਏ? ਉਹ ਔਰਤ ਉੱਠੀ, ਉਹਨੇ ਅੱਖਾਂ ਐਦਾਂ ਸਾਫ਼ ਕੀਤੀਆਂ, ਕਹਿੰਦੀ, "Good morning, praise the Lord, sorry ਮੈਂ ਲੇਟ ਹੋ ਗਈ ਆਂ।" ਉਹ ਭੱਜ ਕੇ ਅੰਦਰ ਗਈ, ਆਪਣੇ ਪਤੀ ਲਈ ਕੌਫੀ ਬਣਾ ਕੇ ਲਿਆਈ। ਉਹਦਾ ਪਤੀ ਵੇਂਹਦਾ ਰਹਿ ਗਿਆ ਵੀ ਯਾਰ, ਮੈਂ ਤਾਂ ਇਹਨੂੰ ਇੰਨਾ ਕੁੱਟਿਆ, ਇੰਨਾ ਮਾਰਿਆ, ਇਹਨੂੰ ਮੈਂ ਘਰੋਂ ਕੱਢਿਆ। ਉਹ ਵੇਂਹਦਾ ਰਹਿ ਗਿਆ, ਉਹਦਾ ਦਿਲ ਪਿਘਲ ਗਿਆ ਉਹਦੇ ਪਤੀ ਦਾ। ਕਹਿੰਦਾ, ਮੈਂ ਇਹਦੇ ਯਿਸੂ ਨੂੰ ਜ਼ਰੂਰ ਮਿਲਣਾ ਜਿੱਥੇ ਇਹ ਬੰਦਗੀ ਕਰਦੀ ਹੈ। ਉਹਨੇ ਆਪਣੇ ਪਤਨੀ ਨੂੰ ਬੁਲਾਇਆ, ਕਹਿੰਦਾ, ਮੈਨੂੰ ਆਪਣੇ ਚਰਚ ਲੈ ਕੇ ਜਾ। ਉਹਨੂੰ ਚਰਚ ਲੈ ਕੇ ਆਈ। ਪ੍ਰਭੂ ਦੇ ਦਾਸ ਨੇ ਉਹਦੇ ਤੇ ਦੁਆ ਕੀਤੀ। ਉਹ ਲਗਾਤਾਰ, ਉਹਨੂੰ ਯਿਸੂ ਮਸੀਹ ਨਾਲ ਇਸ਼ਕ ਹੋ ਗਿਆ ਉਸ ਭਾਈ ਨੂੰ। ਉਹਨੇ ਲਗਾਤਾਰ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਰੋਜ਼ਾਨਾ ਬੰਦਗੀ ਤੇ ਆਉਂਦਾ ਰਿਹਾ। ਇੱਕ ਦਿਨ ਉਹਦੇ ਤੇ ਬੁਲਾਹਟ ਹੋਈ ਕਿ ਤੂੰ ਖੁਦਾ ਦੀ ਸੇਵਾ ਕਰੇਗਾ। ਵੇਖੋ, ਇਹ ਬੰਦਾ ਜਿਹਨੇ ਆਪਣੀ ਘਰ ਵਾਲੀ ਨੂੰ ਤਲਾਕ ਦਿੱਤਾ ਯਿਸੂ ਮਸੀਹ ਮਗਰ, ਆਪਣੇ ਘਰੋਂ ਕੱਢਿਆ ਸੀ। ਹਿਸਟਰੀ ਪੜ੍ਹ ਕੇ ਵੇਖਿਓ, ਇਸੇ ਬੰਦੇ ਦੇ ਦੁਆਰਾ ਪ੍ਰਭੂ ਨੇ 11 ਮੁਰਦਿਆਂ 'ਚ ਜਾਨਾਂ ਪਾਈਆਂ। ਹਾਲੇਲੂਇਆ। ਪ੍ਰਭੂ ਨੇ ਆਪਣਾ ਖਾਦਮ ਬਣਾ ਕੇ ਖੜਾ ਕਰ ਦਿੱਤਾ ਉਸ ਬੰਦੇ ਨੂੰ। ਪ੍ਰਾਰਥਨਾ ਕਰਨੀ ਨਾ ਛੱਡ ਮੇਰੀ ਭੈਣ। ਲੜ ਲੜ ਕੇ ਪੇਕੇ ਆਉਣ ਦਾ ਮਤਲਬ ਨਹੀਂ, ਪ੍ਰਾਰਥਨਾ 'ਚ ਲੱਗੀ ਰਹਿ। ਮੈਨੂੰ ਪਤਾ ਨਹੀਂ ਕਿਹਦੇ ਨਾਲ, ਪਰ ਕੋਈ ਤਾਂ ਹੈ ਜਿਹਦੇ ਨਾਲ ਯਿਸੂ ਗੱਲ ਕਰ ਰਿਹਾ ਹੈ। ਆਪਣੀ ਜ਼ਿੰਦਗੀ ਨੂੰ ਸੁਧਾਰੀਏ, ਪ੍ਰਾਰਥਨਾ ਵਿੱਚ ਲੱਗੇ ਰਹੀਏ।